ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ ਔਰ ਆਉਂਦੇ ਜਿਹੜੇ 3-4 ਦਿਨ ਨੇ, ਯਾਨੀ ਕਿ 14-15 ਅਪ੍ਰੈਲ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦੇਣੀ ਹੈ। ਸੋ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਜੀ। ਪੱਛਮੀ ਸਿਸਟਮ ਇਸ ਵੇਲੇ ਪੰਜਾਬ ਪਲੱਸ ਲਹਿੰਦਾ ਪੰਜਾਬ, ਪਾਕਿਸਤਾਨ ਦੇ ਉੱਤਰ ਪੱਛਮੀ ਭਾਗ ਔਰ ਪਹਾੜੀ ਖੇਤਰਾਂ ਨੂੰ ਇਸ ਵੇਲੇ ਕਵਰ ਕਰ ਰਿਹਾ ਤੇ ਇਹਨਾਂ ਭਾਗਾਂ ਦੇ ਵਿੱਚ ਮੀਂਹ ਜਿਹੜੇ ਆ ਜਾਰੀ ਹੈ, ਭਾਵੇਂ ਉਹ ਦਰਮਿਆਨੇ ਪੱਧਰ ਦੇ ਮੀਂਹ ਨੇ ਜਾਂ ਫਿਰ ਕਿਤੇ ਕਿਤੇ ਤੇਜ਼ ਛਰਾਟੇ ਵੀ ਲੱਗ ਰਹੇ ਨੇ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਲਗਭਗ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਇਹ ਪੱਛਮੀ ਸਿਸਟਮ, ਵੈਸਟਰਨ ਡਿਸਟਰਬੈਂਸ ਪੂਰੀ ਤਰ੍ਹਾਂ ਨਾਲ ਸਰਗਰਮ ਹੈ ਜੀ ਤੇ ਆਉਂਦੇ ਘੰਟਿਆਂ ਦੇ ਦਰਮਿਆਨ ਪੰਜਾਬ ਦੇ ਬਹੁਤੇ ਭਾਗ ਆ ਜਿਹੜੇ ਉਹ ਮੀਂਹ ਨਾਲ ਕਵਰ ਹੋਣ ਜਾ ਰਹੇ ਨੇ। ਪੱਛਮੀ ਖੇਤਰਾਂ ਤੋਂ, ਯਾਨੀ ਕਿ ਬਾਰਡਰ ਏਰੀਆ ਤੋਂ ਹੁੰਦਾ ਹੋਇਆ ਕੇਂਦਰੀ ਪੰਜਾਬ ਤੇ ਉਸ ਤੋਂ ਬਾਅਦ ਫਿਰ ਪੂਰਬੀ ਪੰਜਾਬ ਦਾ ਨੰਬਰ ਜਿਹੜਾ ਲੱਗ ਰਿਹਾ, ਢੁਕਵੇਂ ਮੀਂਹ ਜਿਹੜੇ ਆ ਵੱਖ-ਵੱਖ ਖੇਤਰਾਂ ਦੇ ਵਿੱਚ ਦਰਜ ਹੋਣਗੇ। ਸੋ ਇਸ ਵੇਲੇ ਮਾਝਾ ਖੇਤਰ ਦੇ ਵਿੱਚ ਜੀ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਸ਼੍ਰੀ ਤਰਨਤਾਰਨ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ, ਮੋਗਾ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਅਬੋਹਰ, ਇਹਨਾਂ ਭਾਗਾਂ ਦੇ ਵਿੱਚ ਮੀਂਹ ਜਾਰੀ ਨੇ। ਮਲੋਟ, ਗਿੱਦੜਬਾਹਾ, ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ ਤੇ ਮਾਨਸਾ, ਮੋਗਾ, ਇਹਨਾਂ ਭਾਗਾਂ ਦੇ ਵਿੱਚ ਵੀ ਮੀਂਹ ਜਾਰੀ ਨੇ। ਦੁਆਬਾ ਦੇ ਖੇਤਰ ਦੇ ਵਿੱਚ ਵੀ ਮੀਂਹ ਜਾਰੀ ਨੇ। ਮਾਲਵੇ ਦੇ ਜਿਹੜੇ ਜ਼ਿਲ੍ਹੇ ਰਹਿੰਦੇ ਨੇ, ਲੁਧਿਆਣਾ ਜ਼ਿਲ੍ਹਾ ਔਰ ਨਾਲ ਲੱਗਦੇ ਖੇਤਰਾਂ ਦੇ ਵਿੱਚ ਰੋਪੜ, ਮੋਹਾਲੀ, ਡੇਰਾਬੱਸੀ, ਪਟਿਆਲਾ, ਚੰਡੀਗੜ੍ਹ, ਇਹਨਾਂ ਭਾਗਾਂ ਤੱਕ ਮੀਂਹ ਪਹੁੰਚ ਕਰਨਗੇ ਆਉਂਦੇ ਘੰਟਿਆਂ ਦੇ ਦਰਮਿਆਨ। ਸੋ ਇਹਦੇ ਵਿੱਚ ਜ਼ਿਆਦਾ ਬਹੁਤ ਤਗੜਾ ਮੀਂਹ ਝੱਖੜ ਝੁੱਲਣ ਦੇ ਆਸਾਰ ਘੱਟ ਗਏ ਨੇ। ਹਵਾ ਕਿਉਂਕਿ ਦਬੀ ਹੋਈ ਆ, ਕਿਤੇ ਕਿਤੇ ਹਲਕੇ ਤੋਂ ਲੈ ਕੇ ਮੱਧਮ ਰਫ਼ਤਾਰ, ਕਿਤੇ ਕਿਤੇ ਤੇਜ਼ ਰਫ਼ਤਾਰ ਨਾਲ ਪੁਰਾ ਚੱਲ ਰਿਹਾ, ਯਾਨੀ ਕਿ ਈਸਟ ਵਿੰਡ ਚੱਲਦੀ ਪਈ ਆ, ਜਿਹੜੀ ਕਿ ਸਿਸਟਮ ਨੂੰ ਸਪੋਰਟ ਕਰ ਰਹੀ ਹੈ। ਸੋ ਜਿਵੇਂ ਕਿ ਅਸੀਂ ਤੁਹਾਨੂੰ ਅਪਡੇਟ ਦਿੱਤੀ ਸੀ ਕਿ ਜੇਕਰ ਹੀਟ ਲੱਗ ਜਾਂਦੀ ਹੈ, ਹੀਟ ਕੱਲ੍ਹ ਲੱਗੀ ਹੈ ਜੀ, ਬਹੁਤੇ ਭਾਗਾਂ ਦੇ ਵਿੱਚ ਧੁੱਪ ਲੱਗੀ ਹੈ ਤੇ ਦੂਜੇ ਪਾਸੇ ਜੇਕਰ ਪੁਰਾ ਚੱਲ ਜਾਂਦਾ ਤੇਜ਼ੀ ਦੇ ਨਾਲ, ਕੱਲ੍ਹ ਪੁਰਾ ਵੀ ਚੱਲ ਰਿਹਾ ਸੀ, ਜਿੱਦਾਂ ਸ਼ਾਮ ਨੂੰ ਤਾਂ ਪੁਰਾ ਰੁਕ ਗਿਆ ਸੀ, ਪਰ ਅੱਜ ਸਵੇਰ ਤੋਂ ਫਿਰ ਤੋਂ ਪੁਰਾ ਜਿਹੜਾ ਤੇਜ਼ੀ ਨਾਲ ਚੱਲ ਰਿਹਾ। ਸੋ ਇਹ ਦੋਨੋਂ ਚੀਜ਼ਾਂ ਸਿਸਟਮ ਨੂੰ ਟ੍ਰਿਗਰ ਕਰਦੀਆਂ ਨੇ। ਜਿੱਥੇ ਇਹ ਸਿਸਟਮ ਬਹੁਤੀਆਂ ਕਾਰਵਾਈਆਂ ਦੂਜੇ ਪਾਸੇ ਲਵਾ ਰਿਹਾ ਸੀ ਬਾਕੀ ਸੂਬਿਆਂ ਦੇ ਵਿੱਚ, ਤੇ ਉੱਥੇ ਹੁਣ ਇਹ ਪੰਜਾਬ ਦੇ ਵਿੱਚ ਵੀ ਕੋਈ ਕੱਲ੍ਹ ਹੀਟ ਲੱਗ ਗਈ ਆ, ਪੁਰਾ ਚੱਲ ਪਿਆ, ਹੁਣ ਇਹਦੇ ਨਾਲ ਜਿਹੜਾ ਇਹ ਸਿਸਟਮ ਹੋਰ ਇਹਨੂੰ ਸਪੋਰਟ ਮਿਲ ਗਈ ਹੈ, ਇਸ ਲਈ ਹੁਣ ਇਸ ਵੇਲੇ ਕਾਰਵਾਈਆਂ ਪੰਜਾਬ ਦੇ ਵਿੱਚ ਜਾਰੀ ਨੇ। ਖੜਕੇ ਦੜਕੇ ਦੇ ਆਸਾਰ ਘੱਟ ਗਏ ਨੇ ਕਿ ਬਹੁਤ ਤਗੜਾ ਝੱਖੜ ਝੁੱਲੇ, ਇੱਦਾਂ ਦੇ ਆਸਾਰ ਹੁਣ ਥੋੜ੍ਹੇ ਘੱਟ ਗਏ ਨੇ। ਪਰ ਕਿਤੇ ਕਿਤੇ ਤੇਜ਼ ਰਫ਼ਤਾਰ ਹਵਾਵਾਂ ਦੇ ਨਾਲ ਕੁਛ ਭਾਗਾਂ ਦੇ ਵਿੱਚ ਹਲਕੀ ਗੜੇਮਾਰ ਹਜੇ ਵੀ ਸੰਭਵ ਹੈ, ਭਾਵੇਂ ਉਹ ਲਹਿੰਦੇ ਪੰਜਾਬ ਦੇ ਖੇਤਰ ਹੋਣ ਜਾਂ ਫਿਰ ਚੜ੍ਹਦੇ ਪੰਜਾਬ ਦੇ ਖੇਤਰ ਹੋਣ। ਸੋ ਆਉਂਦੇ ਘੰਟਿਆਂ ਦੇ ਦਰਮਿਆਨ ਸਿਸਟਮ ਇੱਥੇ ਹੀ ਹੈ ਜੀ। ਸਾਨੂੰ ਕਾਫੀ ਕਮੈਂਟ ਆ ਰਿਹਾ ਕਿ ਮੀਂਹ ਨਹੀਂ ਪਿਆ ਜੀ। ਮੀਂਹ ਪਏਗਾ ਅੱਜ ਸ਼ਾਮ ਤੱਕ ਜਾਂ ਫਿਰ ਕੱਲ੍ਹ ਅੱਜ ਰਾਤ ਤੱਕ। ਜਿੱਥੇ ਤੁਹਾਡੇ ਮੀਂਹ ਨਹੀਂ ਪਿਆ, ਉੱਥੇ ਵੀ ਪਹੁੰਚ ਕਰੇਗਾ ਮੀਂਹ। ਬਹੁਤੇ ਭਾਗਾਂ ਦੇ ਵਿੱਚ ਪਰ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ, ਜੋ ਪੈਰਾਮੀਟਰ ਹੋਣਗੇ, ਉਹ ਹਲਕੇ ਹੋਣਗੇ। ਹਲਕੇ ਮੀਂਹ ਦੇ ਜ਼ਿਆਦਾਤਰ ਆਸਾਰ ਨੇ, ਦਰਮਿਆਨੇ ਪੱਧਰ, ਤਗੜੇ ਝਰਾਟੇ ਇਹ ਕਿਤੇ ਕਿਤੇ ਕੁਝ ਥਾਵਾਂ 'ਤੇ ਵੇਖਣ ਨੂੰ ਮਿਲ ਸਕਦੇ ਆ। ਇਸ ਤੋਂ ਇਲਾਵਾ ਜੀ ਇਹ ਅੱਜ ਦਾ ਦਿਨ ਹੈ, ਯਾਨੀ ਕਿ 11 ਅਪ੍ਰੈਲ ਦੀ ਜਿਹੜਾ ਆਪਾਂ ਦਿਨ ਕਰ ਜੋ ਅਪਡੇਟ ਆ ਉਹ ਤੁਹਾਨੂੰ ਦੇ ਰਹੇ ਹਾਂ। 12 ਤਰੀਕ ਦੀ ਦੁਪਹਿਰ ਤੱਕ ਜਾਂ ਕਹਿ ਲਈਏ ਸ਼ਾਮ ਤੱਕ ਸਿਸਟਮ ਸਰਗਰਮ ਰਹਿ ਸਕਦਾ, ਪਰ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚੋਂ ਇਹਨੇ ਅੱਗੇ ਲੰਘ ਜਾਣਾ। ਉਸ ਤੋਂ ਬਾਅਦ 13 ਅਤੇ 14 ਤਰੀਕ ਨੂੰ ਜਿਹੜੇ ਹੀਟ ਵੇਵ ਦੇ ਅਲਰਟ ਸੀਗੇ, ਉਦੋਂ ਹੁਣ ਹਟਾ ਦਿੱਤੇ ਗਏ ਨੇ। ਹੀਟ ਵੇਵ ਤੋਂ ਥੋੜ੍ਹੀ ਜਿਹੜੀ ਹੈ ਸੁੱਖ ਦਾ ਸਾਹ ਮਿਲੇਗਾ, ਹੀਟ ਵੇਵ ਤੋਂ ਥੋੜ੍ਹੀ ਰਾਹਤ ਮਿਲੇਗੀ ਅਤੇ ਟੈਂਪਰੇਚਰ ਦਾ ਬਹੁਤ ਵੱਡਾ ਫਰਕ ਤਾਂ ਨਹੀਂ ਪੈਣਾ, ਪਰ 4 ਕੁ ਡਿਗਰੀ ਦੇ ਜਿਹੜੇ ਹੇਠਾਂ ਟੈਂਪਰੇਚਰ ਆਉਣਗੇ ਅਤੇ ਟਾਈਮ ਦੇ ਨਾਲ ਯਾਨੀ ਕਿ 14, 15, 16 ਇਹ ਜਿਹੜੇ ਦਿਨ ਹੋਣਗੇ, ਫਿਰ ਤੋਂ ਟੈਂਪਰੇਚਰ ਤਾਂਹ ਨੂੰ ਚੜ੍ਹਨੇ ਸ਼ੁਰੂ ਹੋ ਜਾਣਗੇ। ਉਸ ਤੋਂ ਬਾਅਦ ਜਿਹੜੇ ਟੈਂਪਰੇਚਰ ਤਾਂਹ ਨੂੰ ਚੜ੍ਹਨੇ ਆ, ਉਹਨੂੰ ਠੱਲ੍ਹ ਪਾਉਣ ਦੇ ਲਈ ਸਿਸਟਮ ਫਿਰ ਤੋਂ ਤਿਆਰ ਹੈ ਅਤੇ ਇਹ ਸਿਸਟਮ ਆਏਗਾ ਜੀ 18, 19, 20 ਜਾਂ ਫਿਰ 19, 20 ਅਤੇ 21। ਸੋ ਇਹ ਜਿਹੜਾ ਸਿਸਟਮ ਚੱਲਦਾ ਪਿਆ, ਇਸ ਤੋਂ ਕਿਤੇ ਜ਼ਿਆਦਾ ਤਗੜਾ ਉਹ ਸਿਸਟਮ ਹੈ ਅਤੇ ਉਦੋਂ ਫਿਲਹਾਲ ਹਾਲੇ ਲੱਗ ਰਿਹਾ ਕਿ ਤਗੜਾ, ਪਰ ਆਉਂਦੇ ਦਿਨਾਂ ਦੇ ਦਰਮਿਆਨ ਜੇਕਰ ਉਹ ਘੱਟ ਜਾਂਦਾ, ਵੱਧ ਜਾਂਦਾ, ਇਹ ਅਪਡੇਟ ਤੁਹਾਨੂੰ ਅਸੀਂ ਕਰਾਂਗੇ। ਇਸ ਤੋਂ ਇਲਾਵਾ ਜੀ ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾ ਲੈਂਦੇ ਹਾਂ ਜੋ ਅੱਜ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਅੱਜ ਦੇ ਲਈ ਔਰੇਂਜ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ, ਗਰਜ ਲਿਸ਼ਕ ਦੇ ਨਾਲ ਤਗੜੇ ਮੀਂਹ ਅਤੇ ਕੁਛ ਭਾਗਾਂ ਦੇ ਵਿੱਚ ਹੀਟ ਵੇਵ ਦੇ ਪਹਿਲਾਂ ਅਲਰਟਸ ਜਿਹੜੇ ਅਲਰਟ ਸੀਗੇ, ਪਰ ਹੀਟ ਵੇਵ ਦੇ ਅਲਰਟ ਹਾਲਾਤ ਜਿਹੜੇ ਹਟਾ ਦਿੱਤੇ ਗਏ ਨੇ। ਹੁਣ ਅਲਰਟ ਹੈਗੇ ਨੇ ਜੀ ਹੇਲ ਸਟੋਰਮ, ਯਾਨੀ ਕਿ ਗੜੇਮਾਰੀ। ਸੋ ਇਹ ਗੜੇਮਾਰੀ ਦੇ ਅਲਰਟ ਆ ਜਿਹੜੇ, ਇਹ ਡਰਾਉਣ ਵਾਲੇ ਨੇ। ਹਾਲਾਂਕਿ ਡਰਾਉਣ ਵਾਲਾ ਕੋਈ ਬਹੁਤਾ ਘਬਰਾਉਣ ਵਾਲੀ ਲੋੜ ਨਹੀਂ ਹੈ, ਕਿਉਂਕਿ ਇੰਨੇ ਤਗੜੇ ਗੜੇ ਨਹੀਂ ਪੈਣੇ, ਹੋ ਸਕਦਾ ਨਾ ਵੀ ਪੈਣ, ਇਹ 'ਚ ਆਪਣੇ ਕੋਈ ਦੋ ਆਸਾਰ ਨਹੀਂ ਹੈ ਅਤੇ ਕਿਤੇ ਕਿਤੇ ਜਿੱਥੇ ਪੈਂਦੇ ਵੀ ਨੇ ਤਾਂ ਉੱਥੇ ਹਲਕੀ ਗੜੇਮਾਰ ਦੇ ਆਸਾਰ ਨੇ, ਇਸ ਲਈ ਕੋਈ ਬਹੁਤਾ ਡਰਾਉਣ ਵਾਲੇ ਪੱਖ ਤੋਂ ਆਪਾਂ ਨਹੀਂ ਦੇਖਣਾ। ਅਤੇ ਗਰਜ ਲਿਸ਼ਕ ਤਗੜੇ ਮੀਂਹ, ਤਗੜੇ ਮੀਂਹ ਬਹੁਤ ਤਗੜੇ ਨਹੀਂ, ਹਲਕੇ ਤੋਂ ਲੈ ਕੇ ਦਰਮਿਆਨੇ ਪੱਧਰ ਦੇ ਬਹੁਤੇ ਖੇਤਰਾਂ ਦੇ ਵਿੱਚ ਪੈਣਗੇ ਮੀਂਹ ਅਤੇ ਇਹ ਅਲਰਟ ਹੈ ਜਿਹੜੇ ਅੱਜ ਜਾਰੀ ਕੀਤੇ ਗਏ ਨੇ, ਔਰੇਂਜ ਅਲਰਟ ਜਿਹੜੇ ਮੌਸਮ ਵਿਭਾਗ ਵੱਲੋਂ। ਧੰਨਵਾਦ ਜੀ, ਸ਼ੁਕਰੀਆ।